ਜਿੱਥੇ ਇੱਕ ਪਾਸੇ ਲਗਾਤਾਰ Sangur ਦੇ ਵਿੱਚ ਚਿਕਨਗੁਨੀਆ ਦੇ ਮਰੀਜ਼ ਵੱਧਦੇ ਜਾ ਰਹੇ ਨੇ, ਤਾਂ ਉੱਥੇ ਹੀ ਤੁਹਾਨੂੰ ਇਹ ਤਸਵੀਰਾਂ ਦਿਖਾਉਂਦੇ ਆਂਗੇ ਕਿ ਜਿੱਥੇ ਇਸ ਸਮੇਂ ਵਾਰਡ ਨੰਬਰ ਤੇਈ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ, ਜਿੱਥੇ ਲਗਾਤਾਰ ਇਹ ਕਿਹਾ ਜਾਂਦਾ ਕਿ ਜੇਕਰ ਚਿਕਨਗੁਨੀਆ ਤੋਂ ਬਚਣਾ ਤਾਂ ਆਲੇ ਦੁਆਲੇ ਸਾਫ਼ ਸਫਾਈ ਰੱਖਣੀ ਜ਼ਰੂਰੀ ਹੈ। ਪਰ ਇਹ ਤਸਵੀਰ ਵਾਰਡ ਨੰਬਰ ਤੇਈ ਦੇ ਮੁਹੱਲੇ ਦੀ ਹੈਗੀ। ਇਹ ਚਾਰੇ ਪਾਸੇ ਪਸਰੀ ਗੰਦਗੀ ਲਗਾਤਾਰ ਪਿਛਲੇ ਘੱਟੋ ਘੱਟ ਕਈ ਮਹੀਨਿਆਂ ਤੋਂ ਇਸੇ ਤਰ੍ਹਾਂ ਦੀ ਹਾਲਾਤ ਨੇ। ਇਸੇ ਦੇ ਵਿਚਕਾਰ ਦੀ ਵੀ ਲੰਘ ਕੇ ਜਿਹੜੇ ਲੋਕ ਨੇਗੇ ਆਪਣੇ ਘਰਾਂ ਨੂੰ ਜਾਂਦੇ ਨੇ, ਛੋਟੇ ਛੋਟੇ ਬੱਚੇ ਇਸੇ ਵਿੱਚ ਦੀ ਲੰਘਦੇ ਨੇ। ਕੀ ਨਾਮ ਹੈ ਜੀ ਆਪਣਾ?
ਗੁਰਚਰਨ ਹੈ ਜੀ ਮੇਰਾ ਨਾਮ।
ਗੁਰਚਰਨ ਜੀ, ਕਦੋਂ ਤੋਂ ਇਸ ਤਰ੍ਹਾਂ ਦੇ ਹਾਲਾਤ ਨੇਗੇ?
ਇਹ ਹੋ ਗਏ ਜੀ ਪੰਜ ਸੱਤ ਮਹੀਨੇ ਹੋ ਗਏ ਜੀ। ਸਾਡਾ ਤਾਂ ਬਹੁਤ ਬੁਰਾ ਹਾਲ ਹੈ ਜੀ, ਬਹੁਤ ਜ਼ਿਆਦਾ ਜੀ।
ਹੂੰ ਹੂੰ
ਜਵਾਕਾਂ ਦੇ ਵੀ ਪੈਰਾਂ ਤੇ ਖਾਰਸਾਂ ਹੋਈਆਂ ਪਈਆਂ, ਜ਼ਖਮ ਹੋਏ ਪਏ ਆ ਜੀ।
ਹੂੰ
ਬਸ ਧੰਨਦੇ ਆ ਜੀ, ਹੁਣ ਕੱਟੀ ਜਾ ਰਹੇ ਆ।
ਹੂੰ ਹੂੰ
ਸਾਡੀ ਕਿਸੇ ਨੇ ਵੀ ਨਹੀਂ ਸੁਣੀ ਜੀ, ਸੁਣੀ ਨਹੀਂ ਸਾਡੀ, ਨਾ ਕੋਈ ਹੱਲ ਹੋਇਆਗਾ।
ਹੂੰ
ਬਸ ਹੁਣ ਕੱਟ ਰਹੇ ਆ ਦਿਨ ਜੀ ਰੱਬ ਦੇ ਸਾਹਿਬ।
ਤਾਂ ਹੁਣ ਇਸੇ ਵਿੱਚ ਦੀ ਲੰਘ ਕੇ ਹੁਣ ਤਾਂ ਚਿਕਨਗੁਨੀਆ ਬੁਖਾਰ ਬਹੁਤ ਹੋ ਰਿਹਾ ਲੋਕਾਂ ਨੂੰ।
ਬਹੁਤ ਹੀ ਜ਼ਿਆਦੇ ਜੀ, ਇੱਕ ਘਰ ਦੇ ਵਿੱਚ ਚਾਰ ਚਾਰ ਜੀ ਪਏ ਆ ਜੀ, ਚਾਰ ਚਾਰ ਜੀ ਪਏ।
ਹੂੰ
ਹੁਣ ਗਰੀਬ ਬੰਦਾ ਦੱਸੋ ਕੀ ਕਰੂਗਾ ਜੀ?
ਹੂੰ
ਦਵਾਈ ਕਿੱਥੋਂ ਦਵਾਵਾਂਗੇ? ਕਾਗਜ਼ ਪੱਤਰ ਚੁਗਦੇ ਆ, ਬਹੁਤ ਬੁਰਾ ਹਾਲ ਆ ਜੀ।
ਹੂੰ ਹੂੰ
ਬਸ ਹੁਣ ਸਾਡਾ ਤਾਂ ਹੱਲ ਹੋਣਾ ਚਾਹੀਦਾ ਜੀ, ਬਸ ਇਹੀ ਆ। ਹੋਰ
ਇਸੇ ਵਿੱਚ ਦੀ ਲੰਘ ਕੇ ਜਾਂਦੇ ਹੋ ਰੋਜ਼?
ਇਸੇ ਵਿੱਚ ਦੀ ਆ ਸਾਡੇ ਤਾਂ ਸਰ, ਸਾਡੇ ਤਾਂ ਬੱਚੇ ਵੀ ਬਿਮਾਰ ਹੋਏ ਪਏ ਆ।
ਹਾਂ ਜੀ, ਡੇਲੀ
ਹੂੰ
ਦਵਾਈਆਂ ਬੂਟੀਆਂ ਵੀ ਕਿੰਨੀਆਂ ਕੁ ਲਾਈਏ। ਸਾਡੇ ਘਰਾਂ ਦੇ ਵਿੱਚ ਪਾਣੀ ਵੜਿਆ ਪਿਆ, ਇੰਨਾ ਨਾ ਮੱਛਰ ਹੋਇਆ ਪਿਆ, ਸਾਡਾ ਬੁਰਾ ਹਾਲ ਹੋਇਆ ਪਿਆ।
ਹੂੰ
ਸਾਡੀ ਸੁਣਾਈ ਕੋਈ ਨਹੀਂ ਕਰਦਾ ਹੈਗਾ।
ਹੂੰ
ਹੁਣ ਦੱਸੋ ਅਸੀਂ ਕਿੱਥੇ ਜਾਈਏ? ਘਰ ਛੱਡ ਕੇ ਵੀ ਨਹੀਂ ਜਾ ਸਕਦੇ। ਸਾਡੇ ਤਾਂ ਘਰ ਦੇ ਵਿੱਚ ਕੁੱਲੀਆਂ, ਅਸੀਂ ਕਿੱਥੇ ਜਾਈਏ ਛੱਡ ਕੇ?
ਹੂੰ
ਸਾਡਾ ਇੰਨਾ ਬੁਰਾ ਹਾਲ ਹੋਇਆ ਪਿਆ। ਬਸ ਸਾਡੀ ਤਾਂ ਬੇਨਤੀ ਆ ਵੀ ਸਾਡਾ ਤਾਂ ਹੱਲ ਬਣਾ ਦਿਓ ਬਸ।
ਤਾਂ ਇਸੇ ਗੰਦਗੀ ਵਿੱਚ ਦੀ ਰੋਜ਼ ਲੰਘ ਕੇ ਘਰ ਜਾਂਦੇ ਹੋ?
ਡੇਲੀ ਜੀ ਸਾਡੇ ਬੱਚਿਆਂ ਦੇ ਪੈਰ ਗਲੇ ਪਏ ਆ, ਟੂਪਾਂ ਲੈ ਕੇ
ਹੂੰ
ਸਕੂਲ ਵੀ ਬੱਚਿਆਂ ਨੂੰ ਗੋਦੇ ਚੱਕ ਚੱਕ ਕੇ ਛੱਡਦੇ ਆ ਜੀ।
ਆਉਂਦੇ ਆ। ਐਂ ਨਹੀਂ ਪਤਾ ਤਿੰਨ ਤਿੰਨ ਜਾਣਿਆਂ ਦੇ ਤੇ ਚਾਰ ਚਾਰ ਟੂਪਾਂ ਲਿਆਉਂਦੇ, ਉਹ ਦ- ਪੈਰਾਂ 'ਚ ਹੀ ਲੱਗ ਜਾਂਦੇ, ਇਹਨਾਂ ਨੇ ਪੈਰ ਗਲੇ ਪਏ। ਮੇਰੀ ਗੁੜੀਆ ਦਾ ਬੁਰਾ ਹਾਲ ਹੋਇਆ ਪਿਆ, ਮੇਰੀ ਨੂੰਹ ਦਾ ਬੁਰਾ ਹਾਲ ਹੋਇਆ ਪਿਆ, ਪੈਰਾਂ ਦਾ ਇੰਨਾ ਬੁਰਾ ਹਾਲ ਸਾਡਾ ਹੋਇਆ ਪਿਆ ਆ।
ਹੂੰ ਹੂੰ, ਇੱਕ ਤਸਵੀਰ ਅਸੀਂ ਦੇਖੀ ਹੈ ਕਿ ਇੱਥੋਂ ਦੇ ਪਹਿਲਾਂ ਤਾਂ ਐਮਸੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਿ ਤੁਹਾਡਾ ਇਹ ਮੁਹੱਲਾ ਹੈਗਾ, ਲੋਕਾਂ ਨੇ ਵੋਟਾਂ ਪਾਈਆਂ ਨੇ, ਤਾਂ ਇਹ ਤਾਂ ਹਾਲਾਤ ਹੀ ਬਹੁਤ ਮਾੜੇ ਹੋਏ ਪਏ ਆ।
ਬਾਈ ਜੀ, ਬਹੁਤ ਜ਼ਿਆਦਾ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਅਸੀਂ ਉਹ ਨਗਰ ਕੌਂਸਲ ਦੇ ਨੁਮਾਇੰਦੇ ਬਣ ਗਏ, ਕੌਂਸਲਰ ਬਣ ਗਏ, ਜਿਹੜੀ ਗੂੰਗੀ ਬੋਲੀ ਹੈ, ਅੰਨੀ ਹੈ।
ਹੂੰ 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 ਹੂੰ
ਅੱਜ ਮੇਰੇ ਵਾਰਡ ਦਾ ਇੰਨਾ ਕੁ ਬੁਰਾ ਹਾਲ ਹੈ ਕਿ ਲੋਕ ਬਿਮਾਰੀ ਦੇ ਨਾਲ ਜਿਹੜੇ ਜੂਝ ਰਹੇ ਨੇ।
ਹੂੰ ਹੂੰ
ਕਿਸੇ ਨੂੰ ਚਿਕਨਗੁਨੀਆ ਹੋਇਆ, ਕਿਸੇ ਨੂੰ ਡੇਂਗੂ ਹੋਇਆ, ਕਿਸੇ ਨੂੰ ਕੋਈ ਹੋਰ ਬਿਮਾਰੀਆਂ ਲੱਗੀਆਂ ਲੱਗੀਆਂ ਕਿਤੋਂ ਨੇ? ਸਿਰਫ ਪਾਣੀ ਤੋਂ।
ਹੂੰ
ਮੈਂ ਸਰਕਾਰ ਨੂੰ ਦੇਖਦਾ ਕਿ ਸਾਫ਼ ਪਾਣੀ ਨੂੰ ਸਰਕਾਰ ਕਹਿੰਦੀ ਆ ਵੀ ਜੀ ਇੱਥੇ ਕੂਲਰ ਦੇ ਵਿੱਚ ਪਾਣੀ ਨਹੀਂ ਰਹਿਣਾ ਚਾਹੀਦਾ, ਟੱਬ ਦੇ ਵਿੱਚ ਪਾਣੀ ਰਹਿਣਾ, ਕੋਈ ਵੀ ਸਾਫ਼ ਪਾਣੀ ਵੀ ਨਹੀਂ ਖੜਨ ਦੇ ਰਹੇ।
ਹੂੰ
ਪਰ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਨਗਰ ਕੌਂਸਲ ਦੇ ਪ੍ਰਧਾਨ ਨੂੰ, ਗੂੰਗੇ ਬੋਲੇ ਅੰਨੇ ਨੂੰ ਕਹਿਣਾ ਚਾਹੁੰਦਾ ਕਿ ਤੂੰ ਮੇਰੇ ਰਾਮਨਗਰ ਦਾ ਹਾਲ ਆ ਕੇ ਦੇਖ, ਕਿੰਨਾ ਬੁਰਾ ਹਾਲ ਹੈ, ਕਿਵੇਂ ਡੇਂਗੂ ਦੇ ਨਾਲ ਮੇਰੀਆਂ ਮਹੱਲੇ ਦੇ ਵਿੱਚ ਪੰਜ ਮੌਤਾਂ ਹੋ ਗਈਆਂ ਡੇਂਗੂ ਦੇ ਨਾਲ।
ਹੂੰ ਹੂੰ ਹੂੰ
ਫੇਰ ਵੀ ਪ੍ਰਸ਼ਾਸਨ ਪ੍ਰਧਾਨ ਜੀ ਜਾਗ ਨਹੀਂ ਰਹੇ, ਆਪਣੀ ਕੁੰਭਕਰਨ ਦੀ ਨੀਂਦ ਸੁੱਤੇ ਪਏ ਨੇ।
ਹੂੰ
ਦੇਖੋ, ਡੀਐਸਪੀ ਸਾਹਿਬ, ਆਪਣੇ ਸਾਬਕਾ ਡੀਐਸਪੀ ਸਾਹਿਬ ਦੀ ਡੈਥ ਹੋਈ, ਇੰਨੀ ਸ਼ਰਮ ਨਾਲ ਕਹਿਣਾ ਪੈ ਰਿਹਾ ਕਿ ਉਹ ਬੰਦਿਆਂ ਨੇ ਵਿਚਾਰਿਆਂ ਨੇ ਡੈੱਡ ਬਾਡੀ ਫੱਟਿਆਂ ਦੇ ਉੱਤੇ ਲੈ ਕੇ ਜਾਣ ਦੀ ਹਿੰਮਤ ਕਰੀ।
ਹੂੰ ਹੂੰ ਉਹ ਤਸਵੀਰਾਂ ਦੇਖੀਆਂ ਨੇ ਕਿ ਅਸੀਂ, ਵੀਡੀਓ ਵਾਇਰਲ ਇੱਕ ਹੋ ਰਹੀ ਹੈਗੀ, ਉਹਦੇ 'ਚ ਜਿਹੜੀ ਡੈੱਡ ਬੋਡੀ ਆ ਫੱਟਿਆਂ ਵਿੱਚ ਦੀ ਲੈ ਕੇ ਜਾ ਰਹੇ, ਉਹ ਕਿਹੜੇ ਮਹੱਲੇ ਦੀ?
ਦੇਖੋ ਵੀਰ ਜੀ, ਇਹ ਪੰਜਾਬ ਦਾ ਕਿੰਨਾ ਬੁਰਾ ਹਾਲ ਹੋ ਰਿਹਾ ਤੁਸੀਂ ਆਪ ਦੇਖ ਰਹੇ ਹੋ, ਰਾਮਨਗਰ ਦਾ, ਪੂਰੇ Sangur ਦਾ ਕਿੰਨਾ ਬੁਰਾ ਹਾਲ ਹੈ। ਮਾੜੀ ਆਪਣੀ ਗੱਲ ਹੈ, ਇੱਕ ਆਪਣੇ ਸਾਬਕਾ ਡੀਐਸਪੀ ਦੀ ਜਦੋਂ ਡੈੱਡ ਬੋਡੀ ਦਾ, ਉਹਨੇ ਦੇਸ਼ ਲਈ ਸੇਵਾ ਕਰੀ ਹੈ, ਪੰਜਾਬ ਲਈ ਸੇਵਾ ਕਰੀ ਹੈ, ਤਾਂ ਉਹਨੂੰ ਇਹ ਸਿਲਾ ਮਿਲਿਆ ਜੋ ਡੈੱਡ ਬੋਡੀ ਹੈ ਜਿਹੜੀ ਉਸ ਦੀ ਵਿਚਾਰੇ ਦੀ ਫੱਟੇ ਤੇ ਰੱਖ ਕੇ ਲੈ ਕੇ ਜਾ ਰਿਹਾ। ਸੋ Sangur ਦਾ ਹੀ, ਪੂਰੇ ਰਾਮਨਗਰ ਦਾ ਇੰਨਾ ਕੁ ਮਾੜਾ ਹਾਲ ਹੈ, ਆ ਵਿਚਾਰੇ ਗਰੀਬ ਬੰਦੇ ਨੇ ਜੀ।
ਸਮੱਸਿਆ ਕੀ ਹੈਗੀ? ਪਹਿਲਾਂ ਕਹਿੰਦੇ ਸੀ ਪ੍ਰਧਾਨ ਦੇ ਵਿੱਚ ਵੱਡੀ ਸਮੱਸਿਆ, ਉਹ ਸੁਣਦਾ ਨਹੀਂ ਹੈਗਾ, ਹੁਣ ਈਓ ਵੀ ਬਦਲ ਦਿੱਤਾ ਗਿਆ, ਪਰ ਹਾਲਾਤ ਤਾਂ ਹੁਣ ਉਰੇ ਨਰਕ ਤੋਂ ਵੀ ਬੱਤਰ ਨੇ।
ਪ੍ਰਧਾਨ ਜੀ ਦੀ ਸੋਚ ਮਾੜੀ ਹੈ ਜੀ। ਪ੍ਰਧਾਨ ਜੀ ਨੂੰ ਇੱਥੇ ਪਤਾ ਲੱਗਣਾ ਚਾਹੀਦਾ ਵੀ ਫਲਾਣੇ ਦੇ ਵਾਰਡ ਤੇ ਜਿੰਨੇ ਅਸੀਂ ਦਸ ਐਮਸੀ ਆ, ਵੀ ਫਲਾਣੇ ਦੇ ਵਾਰਡ ਦੇ ਵਿੱਚ ਦਸ ਐਮਸੀ ਦੇ ਵਾਰਡ ਦੇ ਵਿੱਚ ਕਿਸੇ ਕੋਈ ਬੰਦਾ ਗਿਆ ਤਾਂ ਪ੍ਰਧਾਨ ਜੀ ਨਾਲ ਦੀ ਨਾਲ ਵਾਪਸ ਬੁਲਾ ਦਿੰਦੇ ਨੇ ਉਹ ਬੰਦੇ ਨੂੰ ਵੀ ਤੈਨੂੰ ਉਹ ਵਾਰਡ ਦੇ ਵਿੱਚ ਜਾਣ ਨੂੰ ਕਿਸੇ ਕਿਹਨੇ ਕਿਹਾ, ਪ੍ਰਧਾਨ ਮੈਂ ਆ ਜਾਂ ਕੋਈ ਹੋਰ ਹੈ? ਆਹ ਬੰਦੇ ਖੜੇ ਨੇ ਜੀ, ਮੇਰੇ ਤੋਂ ਜਿੰਨੀ ਕੁ ਮਿਹਨਤ ਹੋ ਰਹੀ ਹੈ, ਕੋਸ਼ਿਸ਼ ਹੋ ਰਹੀ ਹੈ, ਮੈਂ ਆਪਣੀ ਕਰ ਰਿਹਾ। ਮੈਂ ਦਿਨ ਰਾਤ ਫੇਰ ਵੀ ਪ੍ਰਸ਼ਾਸਨ ਨੂੰ ਜਗਾ ਜਾਗਰਤ ਕਰਾ ਰਿਹਾ। ਅੱਜ ਹਾਰ ਕੇ ਮੈਂ ਮੀਡੀਆ ਦਾ ਸਹਾਰਾ ਲੈ ਰਿਹਾ ਕਿ ਭਾਈ ਪ੍ਰਸ਼ਾਸਨ ਤਾਂ ਇੰਨਾ ਬੋਲਾ ਹੋਇਆ ਪਿਆ, ਤੁਸੀਂ ਆ ਕੇ ਮੇਰੀ ਕੋਈ ਆਵਾਜ਼ ਭਗਵੰਤ ਮਾਨ ਸਾਹਿਬ ਤੱਕ ਪਹੁੰਚਾ ਦਿਓ। ਮੈਨੂੰ ਉਮੀਦ ਹੈ, ਮੈਨੂੰ ਮਾਣ ਹੈ ਸੀਐਮ ਸਾਹਿਬ ਤੇ, ਜੇ ਇਹ ਵੀਡੀਓ ਮੇਰੀ ਸੀਐਮ ਸਾਹਿਬ ਤੱਕ ਪਹੁੰਚੂਗੀ ਤਾਂ ਮੇਰੇ ਮਹੱਲੇ ਦਾ ਇਹੋ ਜ਼ਰੂਰ ਹੱਲ ਕਰਾਉਣਗੇ। ਮੈਨੂੰ ਪਤਾ ਵੀ ਸੀਐਮ ਸਾਹਿਬ ਪ੍ਰਧਾਨ ਨੂੰ ਵੀ ਖਿੱਚਣਗੇ। ਪ੍ਰਧਾਨ ਜੀ ਨਿਕੰਮਾ ਪ੍ਰਧਾਨ ਹੈ, ਬਿਲਕੁਲ ਨਹੀਂ ਕਿਸੇ ਦੀ ਉਹ ਸੁਣ ਰਿਹਾ, ਉਹ ਆਪਣੀ ਈਗੋ ਪਗਾ ਰਿਹਾ। ਆ ਮੇਰੇ ਮਹੱਲੇ ਦੇ ਲੋਕ ਖੜੇ ਨੇ ਵਿਚਾਰੇ, ਇਹ ਮਿਹਨਤ ਪੰਜ ਸੱਤ ਸੌ ਰੁਪਇਆ ਕਮਾਉਂਦੇ ਨੇ, ਹਜ਼ਾਰ ਰੁਪਇਆ ਡਾਕਟਰ ਲੈ ਜਾਂਦਾ ਜੀ, ਠੀਕ ਹੈ ਨਾ? ਕੱਲਾ ਕੱਲਾ ਮੈਂ ਇੱਥੋਂ ਤੱਕ ਵੀ ਕਹਿ ਚੁੱਕਿਆ, ਮੈਨੂੰ ਖੁਦ ਨੂੰ ਦਰਦ ਹੈ ਮੇਰੇ ਮਹੱਲਿਆਂ ਦਾ, ਮੈਂ ਖੁਦ ਇੱਥੋਂ ਤੱਕ ਵੀ ਕਹਿ ਰਿਹਾ ਮੇਰੇ ਮਹੱਲੇ ਦੇ ਪੰਜ ਸੱਤ ਸੌ ਰੁਪਇਆ ਕਮਾਉਂਦੇ ਨੇ ਜੀ, ਪੰਜ ਸੱਤ ਸੌ ਦੇ ਵਿੱਚੋਂ ਪੰਜ ਸੱਤ ਸੌ ਦੀ ਦਵਾਈ ਲੈ ਜਾਂਦੇ, ਰੋਟੀ ਕਿਹੜੇ ਹਿਸਾਬ ਨਾਲ ਪਕਾਣਾ? ਵੀ ਚਲੋ ਤੁਸੀਂ ਹੋਰ ਕਰੋ, ਕੋਈ ਕੈਂਪ ਹੀ ਲਾ ਦਿਓ ਮੇਰੇ ਮਹੱਲੇ 'ਚ ਦਵਾਈਆਂ ਬੂਟੀਆਂ ਦਾ, ਕੋਈ ਦਵਾਈਆਂ ਦਾ ਕੈਂਪ ਲਾ ਲਓ ਜਿਹਦੇ ਸਹਾਰੇ ਵਿਚਾਰੇ ਗਰੀਬ।
ਪਰ ਇਹ ਜਿਹੜੀ ਸਮੱਸਿਆ ਹੈਗੀ, ਇਹਦਾ ਹੱਲ ਕੀ ਹੈ? ਸੀਵਰੇਜ ਦੀ ਦਿੱਕਤ ਹੈ ਜਾਂ ਕੀ ਦਿੱਕਤ ਹੈਗੀ?
ਵੀਰ ਜੀ, ਦਿੱਕਤ ਹੈ ਇੱਥੇ ਸੀਵਰੇਜ ਦੀ। ਮੈਂ ਪ੍ਰਧਾਨ ਜੀ ਨੂੰ ਵੀ ਵਾਰੀ-ਵਾਰੀ ਸਮਝਾ ਚੁੱਕਾ, ਡੀਸੀ ਸਾਹਿਬ ਨੂੰ ਮਿਲ ਕੇ ਸਮਝਾ ਚੁੱਕਿਆ ਵੀ ਇੱਥੇ ਜਿਹੜੇ ਚੈਂਬਰ ਨੇ ਜੀ, ਚੈਂਬਰਾਂ ਦੀ ਪ੍ਰੋਪਰ ਸਫਾਈ ਹੋਵੇ ਤਾਂ ਇਹ ਸੀਵਰੇਜ ਚੱਲਣਗੇ। ਜਿਹੜੀ ਆਪਣੀ ਮਸ਼ੀਨ ਹੈ ਡਿਸਪੋਜ਼ਲ ਤੇ ਜੀ, ਜਿਹੜੀਆਂ ਉਹ ਮੋਟਰਾਂ ਲੱਗੀਆਂ, ਤਿੰਨ ਮੋਟਰਾਂ ਨੇ ਜੀ, ਉਹ ਤੋਂ ਇੱਕ ਮੋਟਰ ਚੱਲ ਰਹੀ ਹੈ ਜੀ, ਦੋ ਮੋਟਰਾਂ ਖੜੀਆਂ ਨੇ, ਉਹ ਮੋਟਰਾਂ ਦੇ ਉੱਤੇ ਪੱਖੇ ਨਹੀਂ ਹੈਗੇ ਜੀ। ਸਰਕਾਰ ਦਾ ਜੇ ਕੋਈ ਪ੍ਰਧਾਨ ਜਾਵੇ ਉੱਥੇ ਚੈੱਕ ਕਰੇ ਮੋਟਰਾਂ ਨੂੰ ਜਾਂ ਕਿਸੇ ਸਿਸਟਮ ਨੂੰ ਆਪ ਉੱਥੇ ਮੌਕੇ ਤੇ ਜਾ ਕੇ ਚੈੱਕ ਕਰੇ, ਫੇਰ ਹੀ ਹੱਲ ਹੋਊਗਾ ਜੀ। ਪ੍ਰਧਾਨ ਜੀ ਤਾਂ ਹਵਾ 'ਚ ਤੀਰ ਛੱਡੀ ਜਾਂਦੇ ਨੇ, ਸਵੇਰੇ ਜਾਂਦੇ ਨੇ, ਪੰਦਰਾਂ ਸੋਲਾਂ ਫੋਟੋਆਂ ਜਾਂ ਖਿਚਾ ਕੇ ਖਿਚਾ ਕੇ ਪਾ ਦਿੰਦੇ ਨੇ। ਇੱਥੋਂ ਤੱਕ ਕਿ ਮੇਰੇ ਵਾਰਡ ਦੇ ਵਿੱਚ ਫੋਗਿੰਗ ਵਾਲੇ ਵੀ ਨਹੀਂ ਆ ਰਹੇ ਜੀ। ਰੋਜ਼ ਮੈਂ ਫੋਨ ਕਰਦਾ, ਮੇਰੇ ਵਾਰਡ ਦੇ ਵਿੱਚ ਫੋਗਿੰਗ ਵਾਲੇ ਭੇਜ ਦਿਓ। ਕੂੜੇ ਦਾ ਉਹ ਢੇਰ ਲੱਗੇ ਪਏ ਨੇ, ਲਾਈਟਾਂ ਕੋਈ ਆ ਤੁਸੀਂ ਆਪ ਧਿਆਨ ਮਾਰ ਲਓ, ਕੋਈ ਲਾਈਟ ਨਹੀਂ ਹੈਗੀ ਜੀ। ਜਦ ਕਿ ਸਾਡੇ ਐਮਸੀਆਂ ਨੂੰ ਵੀਹ ਵੀਹ ਲਾਈਟਾਂ ਲਾਉਣ ਦੇ ਆਰਡਰ ਹੋਏ ਸੀ, ਇੱਕ ਲਾਈਟ ਰਹਿ ਗਿਆ। ਤੁਸੀਂ ਆਪ ਧਿਆਨ ਮਾਰ ਲਓ ਜੀ, ਕਿਸੇ ਖੰਭੇ ਤੇ ਲਾਈਟ ਹੈ?
ਇਸ ਕਰਕੇ ਮੈਂ ਪ੍ਰਸ਼ਾਸਨ ਨੂੰ, ਨਗਰ ਕੌਂਸਲ ਦੇ ਪ੍ਰਧਾਨ ਨੂੰ ਕਹਿਣਾ ਵੀ ਜਾਗ ਪਓ, ਨਹੀਂ ਤਾਂ ਸਾਨੂੰ ਰਾਮਨਗਰ ਵਾਲਿਆਂ ਨੂੰ ਜਗਾਣੇ ਆਉਂਦੇ ਆ।
ਬਿਲਕੁਲ, ਨਗਰ ਕੌਂਸਲ Sangur ਦਾ ਇਹ ਮਾੜਾ ਹਾਲ ਹੈਗਾ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋਗੇ ਕਿ ਜਿਵੇਂ ਵੱਡੇ ਸਵਾਲ ਨੇਗੇ ਉਹ ਐਮਸੀ ਵੱਲੋਂ ਪ੍ਰਧਾਨ ਤੇ ਉਠਾਏ ਜਾ ਰਹੇ ਨੇ, ਪਰ ਲੋਕਾਂ ਦਾ ਕੀ ਹੈਗਾ, ਲੋਕ ਇਸੇ ਗੰਦਗੀ ਦੇ ਵਿੱਚ ਦੀ ਲੰਘ ਕੇ ਹਰ ਰੋਜ਼ ਆਪਣੇ ਘਰ ਜਾਂਦੇ ਨੇ, ਜਿੱਥੇ ਇਸ ਸਮੇਂ ਡੇਂਗੂ ਤੇ ਚਿਕਨਗੁਨੀਆ ਦੇ ਲਗਾਤਾਰ ਮਰੀਜ਼ ਵੱਧ ਰਹੇ ਨੇ। ਜਿਵੇਂ ਜਿਹੜਾ ਐਮਸੀ ਵੱਲੋਂ ਦੱਸਿਆ ਗਿਆ ਕਿ ਪੰਜ ਮੌਤਾਂ ਇਸੇ ਵਾਰਡ ਦੇ ਵਿੱਚ ਹੋ ਚੁੱਕੀਆਂ ਨੇ, ਪਰ ਹਾਲੇ ਤੱਕ ਇਸ ਤਰ੍ਹਾਂ ਦੀ ਜਿਹੜੀ ਗੰਦਗੀ ਹੈ ਇਹਦਾ ਹੱਲ ਹਾਲੇ ਤੱਕ ਨਹੀਂ ਕੀਤਾ ਗਿਆ। ਜਿੱਥੇ ਇੱਕ ਪਾਸੇ ਲਗਾਤਾਰ Sangur ਦੇ ਵਿੱਚ ਚਿਕਨਗੁਨੀਆ ਦੇ ਮਰੀਜ਼ ਵੱਧਦੇ ਜਾ ਰਹੇ ਨੇ, ਤਾਂ ਉੱਥੇ ਹੀ ਤੁਹਾਨੂੰ ਇਹ ਤਸਵੀਰਾਂ ਦਿਖਾਉਂਦੇ ਆਂਗੇ ਕਿ ਜਿੱਥੇ ਇਸ ਸਮੇਂ ਵਾਰਡ ਨੰਬਰ ਤੇਈ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ, ਜਿੱਥੇ ਲਗਾਤਾਰ ਹੀ ਕਿਹਾ ਜਾਂਦਾ ਕਿ ਜੇਕਰ ਚਿਕਨਗੁਨੀਆ ਤੋਂ ਬਚਣਾ ਤਾਂ ਆਲੇ ਦੁਆਲੇ ਸਾਫ਼ ਸਫਾਈ ਰੱਖਣੀ ਜ਼ਰੂਰੀ ਹੈ। ਪਰ ਇਹ ਤਸਵੀਰ ਵਾਰਡ ਨੰਬਰ ਤੇਈ ਦੇ ਮੁਹੱਲੇ ਦੀ ਹੈਗੀ। ਇਹ ਚਾਰੇ ਪਾਸੇ ਪਸਰੀ ਗੰਦਗੀ ਲਗਾਤਾਰ ਪਿਛਲੇ ਘੱਟੋ ਘੱਟ ਕਈ ਮਹੀਨਿਆਂ ਤੋਂ ਇਸੇ ਤਰ੍ਹਾਂ ਦੀ ਹਾਲਾਤ ਨੇ। ਇਸੇ ਦੇ ਵਿਚਕਾਰ ਦੀ ਵੀ ਲੰਘ ਕੇ ਜਿਹੜੇ ਲੋਕ ਨੇਗੇ ਆਪਣੇ ਘਰਾਂ ਨੂੰ ਜਾਂਦੇ ਨੇ, ਛੋਟੇ ਛੋਟੇ ਬੱਚੇ ਇਸੇ ਵਿੱਚ ਦੀ ਲੰਘਦੇ ਨੇ। ਕੀ ਨਾਮ ਹੈ ਜੀ ਆਪਣਾ?
ਗੁਰਚਰਨ ਹੈ ਜੀ ਮੇਰਾ ਨਾਮ।
ਗੁਰਚਰਨ ਜੀ, ਕਦੋਂ ਤੋਂ ਇਸ ਤਰ੍ਹਾਂ ਦੇ ਹਾਲਾਤ ਨੇਗੇ?
ਇਹ ਹੋ ਗਏ ਜੀ ਪੰਜ ਸੱਤ ਮਹੀਨੇ ਹੋ ਗਏ ਜੀ। ਸਾਡਾ ਤਾਂ ਬਹੁਤ ਬੁਰਾ ਹਾਲ ਹੈ ਜੀ, ਬਹੁਤ ਜ਼ਿਆਦਾ ਜੀ।
ਹੂੰ
ਜਵਾਕਾਂ ਦੇ ਵੀ ਪੈਰਾਂ ਤੇ ਖਾਰਸਾਂ ਹੋਈਆਂ ਪਈਆਂ, ਜ਼ਖਮ ਹੋਏ ਪਏ ਆ ਜੀ।
ਹੂੰ
ਬਸ ਧੰਨਦੇ ਆ ਜੀ, ਹੁਣ ਕੱਟੀ ਜਾ ਰਹੇ ਆ।
ਹੂੰ ਹੂੰ
ਸਾਡੀ ਕਿਸੇ ਨੇ ਵੀ ਨਹੀਂ ਸੁਣੀ ਜੀ, ਸੁਣੀ ਨਹੀਂ ਸਾਡੀ, ਨਾ ਕੋਈ ਹੱਲ ਹੋਇਆਗਾ।
ਹੂੰ
ਬਸ ਹੁਣ ਕੱਟ ਰਹੇ ਆ ਦਿਨ ਜੀ ਰੱਬ।
ਹੁਣ ਇਸੇ ਵਿੱਚ ਦੀ ਲੰਘ ਕੇ ਹੁਣ ਤਾਂ ਚਿਕਨਗੁਨੀਆ ਬੁਖਾਰ ਬਹੁਤ ਹੋ ਰਿਹਾ
ਬਹੁਤ ਜ਼ਿਆਦਾ ਜੀ। ਇੱਕ ਘਰ ਦੇ ਵਿੱਚ ਚਾਰ ਚਾਰ ਜੀ ਪਏ ਆ ਜੀ, ਚਾਰ ਚਾਰ ਜੀ ਪਏ।
ਹੂੰ
ਹੁਣ ਗਰੀਬ ਬੰਦਾ ਦੱਸੋ ਕੀ ਕਰੂਗਾ ਜੀ?
ਹੂੰ
ਦਵਾਈ ਕਿੱਥੋਂ ਦਵਾਵਾਂਗੇ? ਕਾਗਜ਼ ਪੱਤਰ ਚੁੱਕਦੇ ਆ, ਬਹੁਤ ਬੁਰਾ ਹਾਲ ਆ ਜੀ।
ਹੂੰ ਹੂੰ
ਬਸ ਹੁਣ ਸਾਡਾ ਤਾਂ ਹੱਲ ਹੋਣਾ ਚਾਹੀਦਾ ਜੀ, ਬਸ ਇਹੀ ਆ।
ਇਸੇ ਵਿੱਚ ਦੀ ਲੰਘ ਕੇ ਜਾਂਦੇ ਹੋ ਰੋਜ਼?
ਇਸੇ ਵਿੱਚ ਦੀ ਆ ਸਾਡਾ ਤਾਂ ਸਰ, ਸਾਡੇ ਤਾਂ ਬੱਚੇ ਵੀ ਬਿਮਾਰ ਹੋਏ ਪਏ ਆ, ਦਵਾਈਆਂ ਬੂਟੀਆਂ ਵੀ ਕਿੰਨੀਆਂ ਕੁ ਲਾਈਏ। ਸਾਡੇ ਘਰਾਂ ਦੇ ਵਿੱਚ ਪਾਣੀ ਵੜਿਆ ਪਿਆ, ਇੰਨਾ ਨਾ ਮੱਛਰ ਹੋਇਆ ਪਿਆ, ਸਾਡਾ ਬੁਰਾ ਹਾਲ ਹੋਇਆ ਪਿਆ, ਸਾਡੀ ਸੁਣਾਈ ਕੋਈ ਨਹੀਂ ਕਰਦਾ ਹੈਗਾ।
ਹੂੰ
ਹੁਣ ਦੱਸੋ ਅਸੀਂ ਕਿੱਥੇ ਜਾਈਏ? ਘਰ ਛੱਡ ਕੇ ਵੀ ਨਹੀਂ ਜਾ ਸਕਦੇ, ਸਾਡੇ ਤਾਂ ਘਰ ਦੇ ਵਿੱਚ ਕੁੱਲੀਆਂ, ਅਸੀਂ ਕਿੱਥੇ ਜਾਈਏ ਛੱਡ ਕੇ?
ਹੂੰ
ਸਾਡਾ ਇੰਨਾ ਬੁਰਾ ਹਾਲ ਹੋਇਆ ਪਿਆ। ਬਸ ਸਾਡੀ ਤਾਂ ਬੇਨਤੀ ਆ ਵੀ ਸਾਡਾ ਤਾਂ ਹੱਲ ਬਣਾ ਦਿਓ ਬਸ।
ਤਾਂ ਇਸੇ ਗੰਦਗੀ ਵਿੱਚ ਦੀ ਰੋਜ਼ ਲੰਘ ਕੇ ਘਰ ਜਾਂਦੇ?
ਡੇਲੀ ਜੀ, ਸਾਡੇ ਬੱਚਿਆਂ ਦੇ ਪੈਰ ਗਲੇ ਪਏ ਆ, ਟੂਪਾਂ ਲੈ ਕੇ ਆਉਂਦੇ ਆ, ਐ ਨਹੀਂ ਪਤਾ ਤਿੰਨ ਤਿੰਨ ਜਾਣਿਆਂ ਦੇ ਤੇ ਚਾਰ ਚਾਰ ਟੂਪਾਂ ਲਿਆਉਂਦੇ, ਉਹ ਦ- ਪੈਰਾਂ 'ਚ ਹੀ ਲੱਗ ਜਾਂਦੇ ਇਹਨਾਂ ਨੇ ਪੈਰ ਗਲੇ ਪਏ। ਮੇਰੀ ਗੁੜੀਆ ਦਾ ਬੁਰਾ ਹਾਲ ਹੋਇਆ ਪਿਆ, ਮੇਰੀ ਨੂੰਹ ਦਾ ਬੁਰਾ ਹਾਲ ਹੋਇਆ ਪਿਆ, ਪੈਰਾਂ ਦਾ ਇੰਨਾ ਬੁਰਾ ਹਾਲ ਸਾਡਾ ਹੋਇਆ ਪਿਆ ਆ।
ਇੱਕ ਤਸਵੀਰ ਅਸੀਂ ਦੇਖੀ ਹੈ ਕਿ ਇੱਥੋਂ ਦੇ ਪਹਿਲਾਂ ਤਾਂ ਐਮਸੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਿ ਤੁਹਾਡਾ ਇਹ ਮਹੱਲਾ ਹੈਗਾ, ਲੋਕਾਂ ਨੇ ਵੋਟਾਂ ਪਾਈਆਂ ਨੇ, ਤੇ ਇਹ ਤਾਂ ਹਾਲਾਤ ਹੀ ਬਹੁਤ ਮਾੜੇ ਹੋਏ ਪਏ ਆ?
ਬਾਈ ਜੀ, ਬਹੁਤ ਜ਼ਿਆਦਾ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਅਸੀਂ ਉਹ ਨਗਰ ਕੌਂਸਲ ਦੇ ਨੁਮਾਇੰਦੇ ਬਣ ਗਏ, ਕੌਂਸਲਰ ਬਣ ਗਏ, ਜਿਹੜੀ ਗੂੰਗੀ ਬੋਲੀ ਹੈ, ਅੰਨੀ ਹੈ।
ਹੂੰ ਹੂੰ ਹੂੰ
ਅੱਜ ਮੇਰੇ ਵਾਰਡ ਦਾ ਇੰਨਾ ਕੁ ਬੁਰਾ ਹਾਲ ਹੈ ਕਿ ਲੋਕ ਬਿਮਾਰੀ ਦੇ ਨਾਲ ਜਿਹੜੇ ਜੂਝ ਰਹੇ ਨੇ।
ਹੂੰ
ਕਿਸੇ ਨੂੰ ਚਿਕਨਗੁਨੀਆ ਹੋਇਆ, ਕਿਸੇ ਨੂੰ ਡੇਂਗੂ ਹੋਇਆ, ਕਿਸੇ ਨੂੰ ਕੋਈ ਹੋਰ ਬਿਮਾਰੀਆਂ ਲੱਗੀਆਂ ਲੱਗੀਆਂ ਕਿਤੋਂ ਨੇ? ਸਿਰਫ ਪਾਣੀ ਤੋਂ।
ਹੂੰ
ਮੈਂ ਸਰਕਾਰ ਨੂੰ ਦੇਖਦਾ ਕਿ ਸਾਫ਼ ਪਾਣੀ ਨੂੰ ਸਰਕਾਰ ਕਹਿੰਦੀ ਆ ਵੀ ਜੀ ਇੱਥੇ ਕੂਲਰ ਦੇ ਵਿੱਚ ਪਾਣੀ ਨਹੀਂ ਰਹਿਣਾ ਚਾਹੀਦਾ, ਟੱਬ ਦੇ ਵਿੱਚ ਪਾਣੀ ਨਹੀਂ, ਕੋਈ ਵੀ ਸਾਫ਼ ਪਾਣੀ ਵੀ ਨਹੀਂ ਖੜਨ ਦੇ ਰਹੇ। ਪਰ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਨਗਰ ਕੌਂਸਲ ਦੇ ਪ੍ਰਧਾਨ ਨੂੰ, ਗੁੰਗੇ ਬੋਲੇ ਅੰਨੇ ਨੂੰ ਕਹਿਣਾ ਚਾਹੁੰਦਾ ਕਿ ਤੂੰ ਮੇਰੇ ਰਾਮਨਗਰ ਦਾ ਹਾਲ ਆ ਕੇ ਦੇਖ।
ਕਿੰਨਾ ਬੁਰਾ ਹਾਲ ਹੈ, ਕਿਵੇਂ ਡੇਂਗੂ ਦੇ ਨਾਲ ਮੇਰੀਆਂ ਮਹੱਲੇ ਦੇ ਵਿੱਚ ਪੰਜ ਮੌਤਾਂ ਹੋ ਗਈਆਂ ਡੇਂਗੂ ਦੇ ਨਾਲ, ਫੇਰ ਵੀ ਪ੍ਰਸ਼ਾਸਨ ਪ੍ਰਧਾਨ ਜੀ ਜਾਗ ਨਹੀਂ ਰਹੇ, ਆਪਣੀ ਕੁੰਭਕਰਨ ਦੀ ਨੀਂਦ ਸੁੱਤੇ ਪਏ ਨੇ। ਦੇਖੋ ਡੀਐਸਪੀ ਸਾਹਿਬ, ਆਪਣੇ ਸਾਬਕਾ ਡੀਐਸਪੀ ਸਾਹਿਬ ਦੀ ਡੈਥ ਹੋਈ, ਇੰਨੀ ਸ਼ਰਮ ਨਾਲ ਕਹਿਣਾ ਪੈ ਰਿਹਾ ਕਿ ਉਹ ਬੰਦਿਆਂ ਨੇ ਵਿਚਾਰਿਆਂ ਨੇ ਡੈੱਡ ਬਾਡੀ ਫੱਟਿਆਂ ਦੇ ਉੱਤੇ ਲੈ ਕੇ ਜਾਣ ਦੀ ਹਿੰਮਤ ਕਰੀ।
ਉਹ ਤਸਵੀਰਾਂ ਦੇਖੀਆਂ ਨੇ ਕਿ ਅਸੀਂ ਵੀਡੀਓ ਵਾਇਰਲ ਇੱਕ ਹੋ ਰਹੀ ਹੈਗੀ, ਉਹਦੇ 'ਚ ਜਿਹੜੀ ਡੈੱਡ ਬੋਡੀ ਆ ਫੱਟਿਆਂ ਵਿੱਚ ਦੀ ਲੈ ਕੇ ਜਾ ਰਹੇ, ਉਹ ਕਿਹੜੇ ਮਹੱਲੇ ਦੀ?
ਦੇਖੋ ਵੀਰ ਜੀ, ਇਹ ਪੰਜਾਬ ਦਾ ਕਿੰਨਾ ਬੁਰਾ ਹਾਲ ਹੋ ਰਿਹਾ ਤੁਸੀਂ ਆਪ ਦੇਖ ਰਹੇ ਹੋ, ਰਾਮਨਗਰ ਦਾ, ਪੂਰੇ Sangur ਦਾ ਕਿੰਨਾ ਬੁਰਾ ਹਾਲ ਹੈ। ਮਾੜੀ ਆਪਣੀ ਗੱਲ ਹੈ, ਇੱਕ ਆਪਣੇ ਸਾਬਕਾ ਡੀਐਸਪੀ ਦੀ ਜਦੋਂ ਡੈੱਡ ਬੋਡੀ ਦਾ ਉਹਨੇ ਦੇਸ਼ ਲਈ ਸੇਵਾ ਕਰੀ ਹੈ, ਪੰਜਾਬ ਲਈ ਸੇਵਾ ਕਰੀ ਹੈ, ਤਾਂ ਉਹਨੂੰ ਇਹ ਸਿਲਾ ਮਿਲਿਆ ਜੋ ਡੈੱਡ ਬੋਡੀ ਹੈ ਜਿਹੜੀ ਉਸ ਦੀ ਵਿਚਾਰੇ ਦੀ ਫੱਟੇ ਤੇ ਰੱਖ ਕੇ ਲੈ ਕੇ ਜਾ ਰਿਹਾ। ਸੋ Sangur ਦਾ ਹੀ ਪੂਰੇ ਰਾਮਨਗਰ ਦਾ ਇੰਨਾ ਕੁ ਮਾੜਾ ਹਾਲ ਹੈ, ਆ ਵਿਚਾਰੇ ਗਰੀਬ ਬੰਦੇ ਨੇ ਜੀ।
ਸਮੱਸਿਆ ਕੀ ਹੈਗੀ? ਪਹਿਲਾਂ ਕਹਿੰਦੇ ਸੀ ਪ੍ਰਧਾਨ ਦੇ ਵਿੱਚ ਵੱਡੀ ਸਮੱਸਿਆ, ਉਹ ਸੁਣਦਾ ਨਹੀਂ ਹੈਗਾ, ਹੁਣ ਈਓ ਵੀ ਬਦਲ ਦਿੱਤਾ ਗਿਆ, ਪਰ ਹਾਲਾਤ ਤਾਂ ਹੁਣ ਉਰੇ ਨਰਕ ਤੋਂ ਵੀ ਬੱਤਰ ਨੇ।
ਪ੍ਰਧਾਨ ਜੀ ਦੀ ਸੋਚ ਮਾੜੀ ਹੈ ਜੀ। ਪ੍ਰਧਾਨ ਜੀ ਨੂੰ ਇੱਥੇ ਪਤਾ ਲੱਗਣਾ ਚਾਹੀਦਾ ਵੀ ਫਲਾਣੇ ਦੇ ਵਾਰਡ ਤੇ ਜਿੰਨੇ ਅਸੀਂ ਦਸ ਐਮਸੀ ਆ, ਵੀ ਫਲਾਣੇ ਦੇ ਵਾਰਡ ਦੇ ਵਿੱਚ ਦਸ ਐਮਸੀ ਦੇ ਵਾਰਡ ਦੇ ਵਿੱਚ ਕਿਸੇ ਕੋਈ ਬੰਦਾ ਗਿਆ ਤਾਂ ਪ੍ਰਧਾਨ ਜੀ ਨਾਲ ਦੀ ਨਾਲ ਵਾਪਸ ਬੁਲਾ ਦਿੰਦੇ ਨੇ ਉਹ ਬੰਦੇ ਨੂੰ ਵੀ ਤੈਨੂੰ ਉਹ ਵਾਰਡ ਦੇ ਵਿੱਚ ਜਾਣ ਨੂੰ ਕਿਸੇ ਕਿਹਨੇ ਕਿਹਾ, ਪ੍ਰਧਾਨ ਮੈਂ ਆ ਜਾਂ ਕੋਈ ਹੋਰ ਹੈ? ਆਹ ਬੰਦੇ ਖੜੇ ਨੇ ਜੀ, ਮੇਰੇ ਤੋਂ ਜਿੰਨੀ ਕੁ ਮਿਹਨਤ ਹੋ ਰਹੀ ਹੈ, ਕੋਸ਼ਿਸ਼ ਹੋ ਰਹੀ ਹੈ, ਮੈਂ ਆਪਣੀ ਕਰ ਰਿਹਾ। ਮੈਂ ਦਿਨ ਰਾਤ ਫੇਰ ਵੀ ਪ੍ਰਸ਼ਾਸਨ ਨੂੰ ਜਗਾ ਜਾਗਰਤ ਕਰਾ ਰਿਹਾ। ਅੱਜ ਹਾਰ ਕੇ ਮੈਂ ਮੀਡੀਆ ਦਾ ਹੱਥ ਸਹਾਰਾ ਲੈ ਰਿਹਾ ਕਿ ਭਾਈ ਪ੍ਰਸ਼ਾਸਨ ਤਾਂ ਇੰਨਾ ਬੋਲਾ ਹੋਇਆ ਪਿਆ, ਤੁਸੀਂ ਆ ਕੇ ਮੇਰੀ ਕੋਈ ਆਵਾਜ਼ ਭਗਵੰਤ ਮਾਨ ਸਾਹਿਬ ਤੱਕ ਪਹੁੰਚਾ ਦਿਓ। ਮੈਨੂੰ ਉਮੀਦ ਹੈ, ਮੈਨੂੰ ਮਾਣ ਹੈ ਸੀਐਮ ਸਾਹਿਬ ਤੇ, ਜੇ ਇਹ ਵੀਡੀਓ ਮੇਰੀ ਸੀਐਮ ਸਾਹਿਬ ਤੱਕ ਪਹੁੰਚੂਗੀ ਤਾਂ ਮੇਰੇ ਮਹੱਲੇ ਦਾ ਇਹੋ ਜ਼ਰੂਰ ਹੱਲ ਕਰਾਉਣਗੇ। ਮੈਨੂੰ ਪਤਾ ਵੀ ਸੀਐਮ ਸਾਹਿਬ ਪ੍ਰਧਾਨ ਨੂੰ ਵੀ ਖਿੱਚਣਗੇ। ਪ੍ਰਧਾਨ ਜੀ ਨਿਕੰਮਾ ਪ੍ਰਧਾਨ ਹੈ, ਬਿਲਕੁਲ ਨਹੀਂ ਕਿਸੇ ਦੀ ਉਹ ਸੁਣ ਰਿਹਾ, ਉਹ ਆਪਣੀ ਈਗੋ ਪਗਾ ਰਿਹਾ। ਆ ਮੇਰੇ ਮਹੱਲੇ ਦੇ ਲੋਕ ਖੜੇ ਨੇ ਵਿਚਾਰੇ, ਇਹ ਮਿਹਨਤ ਪੰਜ ਸੱਤ ਸੌ ਰੁਪਇਆ ਕਮਾਉਂਦੇ ਨੇ, ਹਜ਼ਾਰ ਰੁਪਇਆ ਡਾਕਟਰ ਲੈ ਜਾਂਦਾ ਜੀ, ਠੀਕ ਹੈ ਨਾ? ਕੱਲਾ ਕੱਲਾ ਮੈਂ ਇੱਥੋਂ ਤੱਕ ਵੀ ਕਹਿ ਚੁੱਕਿਆ, ਮੈਨੂੰ ਖੁਦ ਨੂੰ ਦਰਦ ਹੈ ਮੇਰੇ ਮਹੱਲਿਆਂ ਦਾ, ਮੈਂ ਖੁਦ ਇੱਥੋਂ ਤੱਕ ਵੀ ਕਹਿ ਰਿਹਾ ਮੇਰੇ ਮਹੱਲੇ ਦੇ ਪੰਜ ਸੱਤ ਸੌ ਰੁਪਇਆ ਕਮਾਉਂਦੇ ਨੇ ਜੀ, ਪੰਜ ਸੱਤ ਸੌ ਦੇ ਵਿੱਚੋਂ ਪੰਜ ਸੱਤ ਸੌ ਦੀ ਦਵਾਈ ਲੈ ਜਾਂਦੇ, ਰੋਟੀ ਕਿਹੜੇ ਹਿਸਾਬ ਨਾਲ ਪਕਾਣਾ? ਵੀ ਚਲੋ ਤੁਸੀਂ ਹੋਰ ਕਰੋ, ਕੋਈ ਕੈਂਪ ਹੀ ਲਾ ਦਿਓ ਮੇਰੇ ਮਹੱਲੇ 'ਚ ਦਵਾਈਆਂ ਬੂਟੀਆਂ ਦਾ, ਕੋਈ ਦਵਾਈਆਂ ਦਾ ਕੈਂਪ ਲਾ ਲਓ ਜਿਹਦੇ ਸਹਾਰੇ ਵਿਚਾਰੇ ਗਰੀਬ।
ਪਰ ਇਹ ਜਿਹੜੀ ਸਮੱਸਿਆ ਹੈਗੀ, ਇਹਦਾ ਹੱਲ ਕੀ ਹੈ? ਸੀਵਰੇਜ ਦੀ ਦਿੱਕਤ ਹੈ ਜਾਂ ਕੀ ਦਿੱਕਤ ਹੈਗੀ?
ਵੀਰ ਜੀ ਦਿੱਕਤ ਹੈ ਇੱਥੇ ਸੀਵਰੇਜ ਦੀ। ਮੈਂ ਪ੍ਰਧਾਨ ਜੀ ਨੂੰ ਵੀ ਵਾਰੀ-ਵਾਰੀ ਸਮਝਾ ਚੁੱਕਾ, ਡੀ ਸਾਹਿਬ ਨੂੰ ਮਿਲ ਕੇ ਸਮਝਾ ਚੁੱਕਿਆ ਵੀ ਇੱਥੇ ਜਿਹੜੇ ਚੈਂਬਰ ਨੇ ਜੀ, ਚੈਂਬਰਾਂ ਦੀ ਪ੍ਰੋਪਰ ਸਫਾਈ ਹੋਵੇ ਤਾਂ ਇਹ ਸੀਵਰੇਜ ਚੱਲਣਗੇ। ਜਿਹੜੀ ਆਪਣੀ ਮਸ਼ੀਨ ਹੈ ਡਿਸਪੋਜ਼ਲ ਤੇ ਜੀ, ਜਿਹੜੀਆਂ ਉਹ ਮੋਟਰਾਂ ਲੱਗੀਆਂ, ਤਿੰਨ ਮੋਟਰਾਂ ਨੇ ਜੀ, ਉਹ ਤੋਂ ਇੱਕ ਮੋਟਰ ਚੱਲ ਰਹੀ ਹੈ ਜੀ, ਦੋ ਮੋਟਰਾਂ ਖੜੀਆਂ ਨੇ, ਉਹ ਮੋਟਰਾਂ ਦੇ ਉੱਤੇ ਪੱਖੇ ਨਹੀਂ ਹੈਗੇ ਜੀ। ਸਰਕਾਰ ਦਾ ਜੇ ਕੋਈ ਪ੍ਰਧਾਨ ਜਾਵੇ ਉੱਥੇ ਚੈੱਕ ਕਰੇ ਮੋਟਰਾਂ ਨੂੰ ਜਾਂ ਕਿਸੇ ਸਿਸਟਮ ਨੂੰ ਆਪ ਉੱਥੇ ਮੌਕੇ ਤੇ ਜਾ ਕੇ ਚੈੱਕ ਕਰੇ, ਫੇਰ ਹੀ ਹੱਲ ਹੋਊਗਾ ਜੀ। ਪ੍ਰਧਾਨ ਜੀ ਤਾਂ ਹਵਾ 'ਚ ਤੀਰ ਛੱਡੀ ਜਾਂਦੇ ਨੇ, ਸਵੇਰੇ ਜਾਂਦੇ ਨੇ, ਪੰਦਰਾਂ ਸੋਲਾਂ ਫੋਟੋਆਂ ਜਾਂ ਖਿਚਾ ਕੇ ਖਿਚਾ ਕੇ ਪਾ ਦਿੰਦੇ ਨੇ। ਇੱਥੋਂ ਤੱਕ ਕਿ ਮੇਰੇ ਵਾਰਡ ਦੇ ਵਿੱਚ ਫੋਗਿੰਗ ਵਾਲੇ ਵੀ ਨਹੀਂ ਆ ਰਹੇ ਜੀ। ਰੋਜ਼ ਮੈਂ ਫੋਨ ਕਰਦਾ, ਮੇਰੇ ਵਾਰਡ ਦੇ ਵਿੱਚ ਫੋਗਿੰਗ ਵਾਲੇ ਭੇਜ ਦਿਓ। ਕੂੜੇ ਦਾ ਉਹ ਢੇਰ ਲੱਗੇ ਪਏ ਨੇ, ਲਾਈਟਾਂ ਕੋਈ ਆ ਤੁਸੀਂ ਆਪ ਧਿਆਨ ਮਾਰ ਲਓ, ਕੋਈ ਲਾਈਟ ਨਹੀਂ ਹੈਗੀ ਜੀ। ਜਦ ਕਿ ਸਾਡੇ ਐਮਸੀਆਂ ਨੂੰ ਵੀਹ ਵੀਹ ਲਾਈਟਾਂ ਲਾਉਣ ਦੇ ਆਰਡਰ ਹੋਏ ਸੀ, ਇੱਕ ਲਾਈਟ ਨਹੀਂ ਹੈਗੀ ਆ, ਤੁਸੀਂ ਆਪ ਧਿਆਨ ਮਾਰ ਲਓ ਜੀ, ਕਿਸੇ ਖੰਭੇ ਤੇ ਲਾਈਟ ਹੈ? ਇਸ ਕਰਕੇ ਮੈਂ ਪ੍ਰਸ਼ਾਸਨ ਨੂੰ, ਨਗਰ ਕੌਂਸਲ ਦੇ ਪ੍ਰਧਾਨ ਨੂੰ ਕਹਿਣਾ ਵੀ ਜਾਗ ਪੋ, ਨਹੀਂ ਤਾਂ ਸਾਨੂੰ ਰਾਮਨਗਰ ਵਾਲਿਆਂ ਨੂੰ ਜਗਾਣੇ ਆਉਂਦੇ ਆ।
ਬਿਲਕੁਲ, ਨਗਰ ਕੌਂਸਲ Sangur ਦਾ ਇਹ ਮਾੜਾ ਹਾਲ ਹੈਗਾ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋਗੇ ਕਿ ਜਿਵੇਂ ਵੱਡੇ ਸਵਾਲ ਨੇਗੇ ਉਹ ਐਮਸੀ ਵੱਲੋਂ ਪ੍ਰਧਾਨ ਤੇ ਉਠਾਏ ਜਾ ਰਹੇ ਨੇ, ਪਰ ਲੋਕਾਂ ਦਾ ਕੀ ਹੈਗਾ? ਲੋਕ ਇਸੇ ਗੰਦਗੀ ਦੇ ਵਿੱਚ ਦੀ ਲੰਘ ਕੇ ਹਰ ਰੋਜ਼ ਆਪਣੇ ਘਰ ਜਾਂਦੇ ਨੇ, ਜਿੱਥੇ ਇਸ ਸਮੇਂ ਡੇਂਗੂ ਤੇ ਚਿਕਨਗੁਨੀਆ ਦੇ ਲਗਾਤਾਰ ਮਰੀਜ਼ ਵੱਧ ਰਹੇ ਨੇ। ਜਿਵੇਂ ਮ, ਜਿਹੜਾ ਐਮਸੀ ਵੱਲੋਂ ਦੱਸਿਆ ਗਿਆ ਕਿ ਪੰਜ ਮੌਤਾਂ ਇਸੇ ਵਾਰਡ ਦੇ ਵਿੱਚ ਹੋ ਚੁੱਕੀਆਂ ਨੇ, ਪਰ ਹਾਲੇ ਤੱਕ ਇਸ ਤਰ੍ਹਾਂ ਦੀ ਜਿਹੜੀ ਗੰਦਗੀ ਹੈ ਇਹਦਾ ਹੱਲ ਹਾਲੇ ਤੱਕ ਨਹੀਂ ਕੀ- ਕੀਤਾ ਗਿਆ। Dainik Savera ਟੀਵੀ ਤੋਂ ਕੁਲਵੀਰ ਸਿੰਘ, Sangur.